ਬਾਈ ਜੀ, ਲਖਵਿੰਦਰ ਸਿੰਘ ਬਾਈ ਜੀ।
ਮੈਂ ਹਰਚਰਨ ਸਿੰਘ ਜਟਾਣਾ ਸਾਰਿਆਂ ਨੂੰ ਲੋਹੜੀ ਦੀ ਲੱਖ ਲੱਖ ਵਧਾਈ ਦਿੰਦਾ। ਮੇਰੇ ਰਿਸ਼ਤੇਦਾਰ ਜੋ ਆਏ ਹੈ, ਗੁਰਜੀਤ ਸਿੰਘ ਜੀ ਮੋਗਾ ਤੇ ਸਭ ਮੇਰੇ ਰਿਸ਼ਤੇਦਾਰ ਆਏ ਹੈ, ਭੈਣ ਭਰਾ ਪੰਨੀ ਵਾਲਿਆਂ ਤੋਂ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਲੋਹੜੀ ਦੇ ਤਿਉਹਾਰ ਤੇ ਲੱਖ ਲੱਖ ਵਧਾਈ ਦਿੰਦਾ।
ਵਾਰ ਸਿੰਘ ਜਟਾਣਾ ਦੀ ਆਪਣਾ ਲੋਹੜੀ ਦੇ ਦਿਨ ਤੇ ਸਾਰੇ ਪਹੁੰਚੇ ਜਿੰਨੇ ਵੀ ਆਪਣਾ ਪਰਿਵਾਰਕ ਮੈਂਬਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ, ਜਿਹਦੇ ਵਿੱਚ ਖਾਸ ਤੌਰ ਤੇ ਬਾਈ ਲਖਵਿੰਦਰ ਸਿੰਘ ਜੀ ਧੂੜਕੋਟ ਤੋਂ ਪਹੁੰਚੇ ਆ। ਤੁਸੀਂ ਉਹਨਾਂ ਨੂੰ ਵੀ ਵਿਖਾ ਦਿਓ ਜੀ ਉੱਧਰ। ਤੇ ਹਾਂਜੀ, ਉਹ ਸਾਹਮਣੇ ਬੈਠੇ ਆ ਜੀ, ਵਿਖਾਓ। ਤੇ ਬਾਈ ਰਾਜੂ ਰੰਧਾਵਾ ਜੀ ਮਹਾਂਵੱਦਰ ਤੋਂ ਪਹੁੰਚੇ ਆ, ਉਹਨਾਂ ਦਾ ਵੀ ਖਾਸ ਧੰਨਵਾਦ ਕੀਤਾ ਜਾਂਦਾ।
ਸਿੰਘ ਜੀ ਰਾਜੂ ਰੰਧਾਵਾ ਜੀ ਮਹਿਵੱਦਰ ਤੋਂ, ਸਾਡੇ ਪਿੰਡ ਦੇ ਵਾਸੀ।
ਤੇ ਇੱਧਰ ਬਾਈ ਸੁਖਪ੍ਰੀਤ ਜੀ ਜੋ ਕਿ ਲੱਖੀ ਜੰਗਲ ਤੋਂ ਪਹੁੰਚੇ ਹੋਏ ਆ ਸਪੈਸ਼ਲੀ ਫੈਮਿਲੀ ਦੇ ਨਾਲ।
ਸਾਡੇ ਪਿੰਡ ਵਾਸੀ ਸ਼ਹਿਰੀਆ ਸਾਹਿਬ ਇੱਧਰ ਆਏ ਆ, ਲੇਟ ਆ ਥੋੜ੍ਹਾ ਜਿਹਾ। ਭੈਣ ਭਰਾ ਜੀ ਆਇਆਂ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਰਿਸ਼ਤੇਦਾਰ ਬੈਠੇ ਆ। ਸਾਡੇ ਭੈਣ ਜੀ ਤਰਖਾਣ ਵਾਲੇ ਤੋਂ, ਹਰਦੀਪ ਸਿੰਘ ਬਿਮਾਰ ਸੀ, ਨਹੀਂ ਆਇਆ ਗਿਆ। ਸਾਡੇ ਕੁਲਦੀਪ ਸਿੰਘ ਮੁਕਤਸਰ ਤੋਂ, ਭੂਆ ਜੀ ਦੇ ਮੁੰਡੇ, ਜੱਸਾ ਸਿੰਘ ਸਾਡੇ ਭੂਆ ਜੀ ਦੇ ਮੁੰਡੇ, ਸਾਰੇ ਰਿਸ਼ਤੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜੀ ਆਇਆਂ ਨੂੰ, ਪਿੰਡ ਵਾਸੀਆਂ ਨੂੰ ਬਹੁਤ ਧੰਨਵਾਦ ਜਿਹੜੇ ਖੁਸ਼ੀ ਦੇ ਮੌਕੇ ਤੇ ਸਾਡੇ ਨਾਲ ਜੁੜੇ ਆ, ਸਹਿਯੋਗ ਦਿੱਤਾ ਹੈ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਸੁੱਖ ਸ਼ਾਂਤੀ ਰੱਖੇ ਸਾਰੇ ਪਰਿਵਾਰ ਨੂੰ।
ਤੇ ਨਾਲ ਹੀ ਜੀ ਅਸੀਂ ਵੀਡੀਓ ਬਣਾਉਣ ਦਾ ਕ੍ਰੈਡਿਟ ਦਿੰਦੇ ਆ ਜੀ ਬਲਕਰਨ ਸਿੰਘ ਪੱਤਰਕਾਰ ਪੰਨੀ ਵਾਲਾ ਨੂੰ। ਠੀਕ ਹੈ ਜੀ, ਇਹ ਕੈਮਰੇ ਦੇ ਪਿੱਛੇ ਡਿਊਟੀ ਨਿਭਾ ਰਹੇ ਸੀ ਆਪਦੀ।
ਚਲੋ, ਚਲੋ। ਤੁਸੀਂ ਦੱਸ ਦਿਓ। ਜਿਨ੍ਹਾਂ ਨੂੰ ਨਹੀਂ ਸਹਿਯੋਗ ਦੇ ਵਿੱਚ ਸੱਦਾ ਪੱਤਰ ਪਹੁੰਚਿਆ ਜਾਂ ਕੋਈ ਇਸ ਗੱਲ ਦੀ ਮਾਫੀ ਚਾਹੁੰਦੇ ਆ, ਕੋਈ ਭੈਣ ਭਰਾ ਗੁੱਸਾ ਨਾ ਕਰੇ।
ਮੁੰਡਾ ਆਏ ਤਾਂ ਫੇਰ ਬਣਾਵਾਂਗੇ ਬਈ ਸਾਰੇ।
ਹੂੰ।
ਮੁੰਡਾ ਆਇਆ। ਗਿੱਧਾ ਪਾਓ ਬਈ।
ਉਹ ਵੀ ਭਾਈ ਬੁੜੀਆਂ ਬੁੜੀਆਂ ਪਾਓ, ਦੂਜਾ ਸਾਊਂਡ ਚੱਲਦਾ ਆਪਣਾ, ਇੰਜੋਏ ਕਰੋ।
ਪਾਓ ਗਿੱਧਾ।
ਹਾਂ।
ਹੈਲੋ ਹੈਲੋ
ਉੱਥੇ ਖੜੇ ਤੇ ਜਾਓ, ਵੀ ਖੜੇ ਤੇ ਨੱਚ ਲਓ।
ਮੁਰਾਦਾਂ ਜੀ ਪੂਰੀਆਂ।
ਨਹੀਂ ਨਹੀਂ, ਬਸ।
ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਖਾਰੇ ਪਾਲਦਾ। ਪੁੱਤ ਵੀਰ ਦਾ ਭਤੀਜਾ, ਪੌੜੀਆਂ ਚ ਵਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ, ਪੌੜੀਆਂ ਚ ਵਾਰਾ ਟੱਪ ਜਾਵਾਂ।
ਡੈਡੀ ਵੇਖਿਓ ਹਰਗੁਣ ਕਿੱਥੇ ਆ?
ਜੰਮਿਆ ਚੰਦ ਚੜ੍ਹਿਆ ਬਾਪ ਦੇ ਵਿਹੜੇ, ਵੀਰ ਘਰ ਪੁੱਤ ਜੰਮਿਆ।
ਉਹ ਇੰਨੇ ਬਹੁਤ ਹੈ।
ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ।
ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ। ਬੋਲਣ ਲੱਗ ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਲਵੀ
ਮਾਸੀ ਨੱਚੇ, ਮਾਮੀ ਨੱਚੇ, ਮਾਸੀ ਨੱਚੇ, ਛੜਾ ਬੋਲੀਆਂ ਪਾਵੇ ਨੀ ਭੂਆ ਆਏ
ਤੜੰਗੇ ਲਾਵੇ ਨੀ ਭੂਆ ਆਏ, ਤੜੰਗੇ ਲਾਵੇ ਨੀ ਭੂਆ ਆਏ, ਤੜੰਗੇ ਲਾਵੇ ਨੀ ਭੂਆ ਆਏ, ਤੜੰਗੇ ਲਾਵੇ ਨੀ ਭੂਆ। ਫੜਿਆ ਮੈਂ ਤਾਂ ਫੜਿਆ ਸੀ ਤੁਹਾਡੀ ਬੋਲੀ ਹੈ।
ਸ਼ੌਂਕ ਦਾ ਗੇੜਾ, ਮੈਂ ਮੁੰਡੇ ਦੀ ਭੂਆ ਲੱਗਦੀ, ਗਿੱਧਾ ਪਾਊ ਬਥੇਰਾ।
ਮੈਂ ਮੁੰਡੇ ਦੀ ਭੂਆ ਲੱਗਦੀ, ਗਿੱਧਾ ਪਾਊ ਬਥੇਰਾ।
ਮੈਂ ਮੁੰਡੇ ਦੀ ਭੂਆ ਲੱਗਦੀ, ਗਿੱਧਾ ਪਾਊ ਬਥੇਰਾ। ਮੈਂ ਮੁੰਡੇ ਦੀ
ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਦਾਦੀ, ਲੱਗਿਆ ਲਾਗ ਦਵਾ ਦੇ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਦਾਦੀ, ਲੱਗਿਆ ਲਾਗ ਦਵਾ ਦੇ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਦਾਦੀ, ਲੱਗਿਆ ਨੂੰ ਲਾਗ ਦਵਾ ਦੇ।
ਨਨਾਣ ਤੇ ਭਰਜਾਈ ਆਪਾਂ
ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ।
ਮੁੰਡੇ ਦੀ ਤਾਈ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਤਾਈ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਤਾਈ ਨੂੰ।